ਜੀ ਕੀ ਫਤਿਹ। ਸੋ ਅਸੀਂ ਜਿਵੇਂ ਕਿਹਾ ਸੀ, ਸੋ ਅੱਜ ਸੋ ਸਾਡੀਆਂ ਭੈਣਾਂ ਨੇ ਕਬੱਡੀ ਖੇਡਦੀਆਂ, ਸੋ ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ ਇਹਨਾਂ ਨੇ।
ਇਹ ਆਪਣੇ ਨਾਲ ਹੈ ਪਿੱਛੇ
ਸੋ ਅਸੀਂ ਇਹਨਾਂ ਨੂੰ ਅੱਜ ਗੱਡੀ ਦੇ ਰਹੇ ਹਾਂ ਤੇ ਇੱਕ ਗੱਡੀ ਆਪਣਾ
ਜਾਰੀ
ਜਾਰੀ ਨੂੰ ਕਬੱਡੀ ਵਾਲਾ।
ਕਬੱਡੀ ਵਾਲੇ ਨੂੰ ਇਹ ਭਾਊ ਨੇ ਸਪੈਸ਼ਲ ਫਰਮਾਇਸ਼ ਸੀ ਵੀ ਦੇਣੀ ਆ, ਠੀਕ ਆ, ਵੀ ਗੱਡੀ ਫੜਾਉਣੀ ਆ ਕੁੜੀਆਂ ਨੂੰ।
ਨਹੀਂ ਸਾ- ਸਾਡੀ ਹੈ ਸਾਰੇ ਵਾਲੀ
ਤੇ ਹੁੰਦਲ ਸਾਹਿਬ, ਮੈਂ, ਅਸੀਂ ਤਿੰਨੇ ਅੱਜ ਕਿ ਆਪਣੇ ਪਿੰਡ ਜਦੋਂ ਆਏ ਸੀ ਹਨਾ, ਤੇ ਅਸੀਂ ਉਦੋਂ ਕਹਿ ਕੇ ਗਏ ਸੀ, ਤੇ ਅੱਜ ਗੱਡੀ ਤੇ ਗੱਡੀ ਇੱਕ ਦੇਣੀ ਸੀ ਤੇ ਭ- ਭਲਵਾਨ ਕਹਿੰਦਾ ਵੀ ਇੱਕ ਹੋਰ ਵੀ ਦੇਣੀ ਆ ਹੈ।
ਜਾਰੀ ਹੈ।
ਸੋ ਝਾਰੀ ਨੂੰ, ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਤੇ ਬ੍ਰਦਰ, ਉਹ ਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ, ਸਾਰਾ ਮੀਡੀਆ ਅਸੀਂ ਪਹਿਲਾਂ ਹੀ ਦੱਸ ਚੁੱਕੇ ਸੀ। ਇਹ ਜਿਹੜੀ ਗੁੱਡੀਆਂ ਦੀ ਸੀਗੀਆਂ, ਹੁੰਦਲ ਬਾਈ ਉਹਨਾਂ ਨੇ ਮਨਕੀਰਤ ਨੇ ਗੱਡੀ ਕਹੀ ਸੀਗੀ, ਹੜ੍ਹ ਪੀੜਤਾਂ ਦੇ ਦੌਰਾਨ ਉੱਥੇ ਕਹਿ ਕੇ ਆਏ ਸੀਗੇ ਵੀ ਸਨਮਾਨ ਕਰਨਾ ਸੀ, ਤੇ ਉਹ ਅੱਜ ਗੱਡੀ ਅੱਜ ਇਹਨਾਂ ਨੂੰ ਉਰੇ ਸਿੰਘ ਸ਼ਹੀਦਾਂ ਗੁਰੂ ਘਰ ਚ ਬੁਲਾ ਕੇ ਇਹਨਾਂ ਦਾ ਸਨਮਾਨ ਨਜ਼ਦੀਕ ਮਾਨ ਸਨਮਾਨ ਕਰਨਾ ਸੀ, ਉਹ ਅੱਜ ਇਹਨਾਂ ਨੂੰ ਦੇ ਰਹੇ ਆ।
ਚਲੋ ਇਹਨਾਂ ਨੂੰ ਦੇ ਰਹੇ ਹੋ ਕਿ ਹੋਰ ਵੀ ਜਿਵੇਂ ਪਹਿਲਾਂ ਅਨਾਉਂਸ ਕੀਤੇ ਸੀ ਇਨਾਮ ਮਿਲ ਰਹੇ ਸੀਗੇ ਲਗਾਤਾਰ?
ਨਹੀਂ, ਇਹਨਾਂ ਗੁੱਡੀਆਂ ਦੀ ਅਲੱਗ ਨੇ। ਇੱਕ ਝਾਰੀ ਮੁੰਡਾ ਸਾਡੇ ਪਿੰਡ ਦਾ ਜਿਹੜਾ ਖੇਡਦਾ, ਉਹਨੂੰ ਆਈ ਟਵੰਟੀ ਹੈ, ਇਹਨਾਂ ਦੇ ਸਵਿਫਟ ਗੱਡੀ ਕਿਹਾ ਸੀਗਾ, ਉਦਾਂ ਹੀ ਇਹਨਾਂ ਦਾ ਅੱਜ ਕਰ ਰਹੇ ਹਾਂ।
ਆਪਾਂ ਨਹੀਂ, ਜਦੋਂ ਇਹਨਾਂ ਦੇ ਘਰ ਦੀ ਪ੍ਰੋਬਲਮ ਆਈ ਹੈ, ਉਦੋਂ ਅਸੀਂ ਘਰ ਵਾਸਤੇ ਇਹਨਾਂ ਨੂੰ ਜੋ ਇਹਨਾਂ ਦੀ ਮਦਦ ਕਰਕੇ ਆਏ ਸੀਗੇ ਉੱਥੇ ਉੱਥੇ ਇਹ ਗੁੜੀਆ ਨੂੰ ਕਹਿ ਕੇ ਆਏ ਸੀਗੇ ਵੀ ਜੋ ਵੀ ਭਾਈ ਤੇਰੇ ਘਰ ਦਾ ਲੱਗੂਗਾ, ਅਸੀਂ ਤੇਰੇ ਨਾਲ ਖੜੇ, ਬਾਕੀ ਤੇਰੇ ਵਿਆਹ ਨੂੰ ਗੱਡੀ ਮੇਰੇ ਵੱਲੋਂ, ਮੈਂ ਕਿਹਾ ਸੀ ਵੀ ਮੈਂ ਦਊਂਗਾ। ਉਦੋਂ ਫਿਰ ਤਾਂ ਕਰਕੇ ਟੂਰਨਾਮੈਂਟ ਨੂੰ ਆਪਾਂ ਦੇਣੀ ਸੀ ਉੱਥੇ, ਚਲੋ ਜਵਾਕ ਦਾ ਉਹ ਹੋ ਗਿਆ, ਆਪਣਾ ਨੁਕਸਾਨ ਹੋ ਗਿਆ, ਉਹ ਚੀਜ਼ ਕਰਕੇ ਅਸੀਂ ਫਿਰ ਹੁਣ ਰੱਖਿਆ ਸੀ ਵੀ ਅੱਜ ਦਾ ਦਿਨ ਗੁਰੂ ਘਰ 'ਚ ਵੀ ਗੱਡੀ ਨਾਲ, ਚਲੋ ਜੋ ਕਿਹਾ ਹੋਇਆ, ਇਹਨਾਂ ਦੀ ਗੱਡੀ ਲਈ ਖੜੀ ਸੀਗੀ, ਤਾਂ ਇਹਨਾਂ ਨੂੰ ਕਿਹਾ ਵੀ ਭਾਈ ਗੱਡੀ ਲੈ ਕੇ ਜਾਓ, ਤਾਂ ਅੱਜ ਇਹਨਾਂ ਨੂੰ ਬੁਲਾ ਕੇ ਜੀ ਗੱਡੀ ਨਾਲ ਸਨਮਾਨ ਕਰਨਾ।
ਵੀਰੇ ਵਧੀਆ ਲੱਗ ਰਿਹਾ ਹੈ। ਵੈਸੇ ਤਾਂ ਭਰਾਵਾਂ ਨੇ ਕਿਹਾ ਸੀਗਾ ਵੀ ਗੱਡੀ ਟੂਰਨਾਮੈਂਟ ਤੇ ਦੇਵਾਂਗੇ। ਬਹੁਤ ਸੋਹਣਾ ਮਾਹੌਲ ਸੀ, ਬਹੁਤ ਪੈਸਾ ਖਰਚ ਕੀਤਾ ਸੀ ਵੱਡੇ ਬਾਈ ਨੇ। ਸੋ ਉੱਥੇ ਤੁਹਾਨੂੰ ਵੀ ਪਤਾ ਵੀ ਕਿੱਡੀ ਵੱਡੀ ਘਟਨਾ ਹੋ ਗਈ ਹੈ ਨਾ, ਉਹਦੇ ਕਰਕੇ ਚਲੋ ਚੰਗਾ ਵੀ ਨਹੀਂ ਲੱਗਦਾ ਵੀਰੇ ਫਿਰ ਹਨਾ, ਉਹ ਵੀ ਆਪਣਾ ਭਰਾ ਸੀਗਾ ਜਿਵੇਂ ਵੀ ਆ। ਪਰ ਅੱਜ ਸਾਨੂੰ ਖੁਸ਼ੀ ਹੈ, ਵੀਰੇ ਨੇ ਕਿਹਾ ਸੀ ਭੈਣੇ ਤੁਹਾਡੀ ਗੱਡੀ ਰੈਤੀ ਖੜੀ ਆ, ਠੀਕ ਹੈ, ਵੀ ਤੁਸੀਂ ਆਓ ਸੋਹਾਣਾ ਸਾਹਿਬ, ਅਸੀਂ ਤੁਹਾਨੂੰ ਗੱਡੀ ਦਿੰਦੇ ਆ। ਵਧੀਆ ਖੁਸ਼ੀ ਹੋ ਰਹੀ ਹੈ ਵੀਰੇ, ਖੁਸ਼ੀ ਵੀ ਹੋ ਰਹੀ ਹੈ ਤੇ ਗਮ ਵੀ ਹੈਗਾ, ਕਿਉਂਕਿ ਇੱਕ ਤਾਂ ਆਪਾਂ ਨੂੰ ਇੰਨੀ ਪਬਲਿਕ ਦੇ ਵਿੱਚ ਮਿਲਣੀ ਸੀਗੀ, ਕਬੱਡੀ ਕੱਪ ਤੇ ਮਿਲਣੀ ਸੀ ਹਨਾ, ਤੇ ਕਿੱਥੇ ਚਲੋ ਅੱਜ ਚਾਰ ਭੈਣ ਭਾਈ ਹੈਗੇ ਆ ਜਿਹਨਾਂ ਇਹਨਾਂ ਦਾ ਜਿਹੜਾ ਵੀ ਇਹਨਾਂ ਨੇ ਕਿਹਾ ਸੀਗਾ ਉਹ ਸ਼ੌ ਸਾਡਾ ਸ਼ੌਂਕ ਪੂਰਾ ਕੀਤਾ ਹੈ। ਸਾਡੇ ਮਕਾਨ ਲਈ ਵੀ ਵੀਰੇ ਹੋਰਾਂ ਨੇ ਬਹੁਤ ਪੈਸਾ ਦਿੱਤਾ ਤੇ ਸਾਡਾ ਗੱਡੀ ਨਾਲ ਵੀ ਜਿਹੜਾ ਸਨਮਾਨ ਕੀਤਾ ਹੈ, ਅਸੀਂ ਇਹਨਾਂ ਦਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।